ਏਅਰ ਫੋਰਸ ਭੀਸੀਆਣਾ ਦੇ ਵਿੱਚ ਤੈਨਾਤ ਇੱਕ ਫੌਜੀ ਜਵਾਨ ਵੱਲੋਂ ਬਠਿੰਡਾ ਦੀ ਰੇਲਵੇ ਲਾਈਨ ਦੇ ਉੱਤੇ ਕੀਤੀ ਖੁਦਕੁਸ਼ੀ, ਪਤਨੀ ਦੇ ਨਾਲ ਲਗਾਏ ਛੇੜਛਾੜ ਦੇ ਦੋਸ਼। ਕਿਹਾ ਕੁਝ ਵਿਅਕਤੀਆਂ ਵੱਲੋਂ ਕੀਤੀ ਉਹਦੀ ਪਤਨੀ ਦੇ ਨਾਲ ਛੇੜਛਾੜ, ਲੇਕਿਨ ਨਹੀਂ ਮਿਲਿਆ ਉਸ ਨੂੰ ਇਨਸਾਫ। ਦੱਸਣਾ ਬਣਦਾ ਹੈ ਕਿ ਇਨਸਾਫ ਦੇ ਲਈ ਇੱਕ ਏਅਰ ਫੋਰਸ ਦੇ ਅੰਦਰ ਤੈਨਾਤ ਇੱਕ ਫੌਜੀ ਜਵਾਨ, ਜਿਸ ਨੇ ਰੇਲਵੇ ਟਰੈਕ ਦੇ ਉੱਪਰ ਆ ਕੇ ਰੇਲ ਦੇ ਹੇਠਾਂ ਆ ਕੇ ਖੁਦਕੁਸ਼ੀ ਕੀਤੀ ਹੈ। ਉਹਦੇ ਪਿਤਾ ਨੇ ਇਹ ਅੱਜ ਆਪ ਜਾਣਕਾਰੀ ਦਿੱਤੀ ਹੈ ਕਿ ਉਸਦੇ ਬੇਟੇ ਵੱਲੋਂ ਆਪਣਾ ਸੁਸਾਈਡ ਕਰਨ ਤੋਂ ਬਾਅਦ ਇੱਕ ਵੀਡੀਓ ਬਣਾਈ ਗਈ ਤੇ ਉਸ ਦੇ ਵਿੱਚ ਕੁਝ ਲੋਕਾਂ ਦੇ ਉਸ ਵੱਲੋਂ ਨਾਮ ਲਏ ਗਏ ਕਿ ਇਹਨਾਂ ਵਿਅਕਤੀਆਂ ਵੱਲੋਂ ਉਸਦੀ ਪਤਨੀ ਦੀ ਜਿਹੜੀ ਹੈ ਉਹ ਛੇੜਛਾੜ ਕੀਤੀ ਗਈ ਹੈ, ਲੇਕਿਨ ਉਸ ਨੂੰ ਇਨਸਾਫ ਨਹੀਂ ਮਿਲਿਆ ਤੇ ਇਸ ਲਈ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਰਿਹਾ ਹੈ, ਜਿਸ ਨੂੰ ਲੈ ਕੇ ਜੀਆਰਪੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਪੰਜ ਲੋਕਾਂ ਦੇ ਖਿਲਾਫ ਅਤੇ ਇਸ ਸੰਬੰਧੀ ਡੀਐਸਪੀ ਜੀਆਰਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਹੁਣ ਅੰਦਰੋਂ ਏਅਰ ਫੋਰਸ ਦੇ ਅੰਦਰੋਂ ਜਿਹੜੀ ਆ ਉਹ ਪਰਮਿਸ਼ਨ ਲੈ ਰਹੀ ਹੈ ਤੇ ਉਹ ਜਲਦੀ ਹੀ ਇਸ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਨ ਤੇ ਇਸ ਇਹ ਵਿਅਕਤੀ ਜਲਦੀ ਇਸ ਸਲਾਖਾਂ ਦੇ ਪਿੱਛੇ ਹੋਣਗੇ, ਕਿਉਂਕਿ ਇੱਕ ਫੌਜੀ ਜਵਾਨ ਜੋ ਏਅਰ ਫੋਰਸ ਏਅਰ ਫੋਰਸ ਭੀਸੀਆਣਾ ਦੇ ਅੰਦਰ ਤੈਨਾਤ ਸੀ ਅਤੇ ਉਹਦੀ ਪਤਨੀ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਉਸ ਨੂੰ ਜਦ ਇਨਸਾਫ ਨਹੀਂ ਮਿਲਿਆ ਤਾਂ ਉਸਨੇ ਖੁਦਕੁਸ਼ੀ ਕਰ ਲਈ ਹੈ, ਜਿਸ ਨੂੰ ਲੈ ਕੇ ਹੁਣ ਜੀਆਰਪੀ ਪੁਲਿਸ ਇਸ ਮਾਮਲੇ ਨੂੰ ਲੈ ਕੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਹੁਣ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਅੱਗੇ ਕੀ ਹੁੰਦਾ ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਇੱਕ ਵਾਰੀ ਡੀਐਸਪੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਏਅਰ ਫੋਰਸ ਦੇ ਜਿਹੜੇ ਹਾਇਰ ਅਥਾਰਟੀ ਹੈ ਉਸ ਤੋਂ ਉਹਨਾਂ ਵੱਲੋਂ ਪਰਮਿਸ਼ਨ ਲਈ ਗਈ ਹੈ ਅਤੇ ਹੁਣ ਅੰਦਰ ਜਾ ਕੇ ਉਹਨਾਂ ਵੱਲੋਂ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਮ੍ਰਿਤਕ ਇਸ ਫੌਜੀ ਜਵਾਨ ਦੇ ਪਿਤਾ ਅਤੇ ਨਾਲ ਡੀਐਸਪੀ ਜੀਆਰਪੀ।
हाँ जी, क्या नाम क्या आपका?
हेलो, हाँ जी, सुरेश, मेरा नाम सुरेश कुमार, गांव भिंडावास का रहने वाला हूँ, डिस्ट्रिक्ट झज्जर। मेरा लड़का सोनू यादव आर्मी में नौकरी यहाँ पटियाला ना बठिंडा करता था। मेरे को परसों फोन आया, अब तेरा लड़का ऐसे ऐसे एक्सीडेंट हो गया स्टाफ का। मैं यहाँ से गाड़ी ले गए, मैं, मेरा लड़का और अदरवाइज, तो वहाँ जाके देखा तो वो डेड पड़ा हुआ मिला हॉस्पिटल, एम एस हॉस्पिटल में डेड मिला।
क्या कारण क्या बताया उन्होंने, क्या क्या?
कारण ये बता रहे हैं कि उसको कोई पॉइजन मिला है उसके अंदर खाया हुआ। और जी
कोई वीडियो भी मिला उसके पास?
एक वीडियो मिली है उसके पास, उसमें छः सात बंदों के नाम है। पुलिस में कार्रवाई कर दी है। मैं चाहता हूँ कि इसके ऊपर सख्त से सख्त कार्रवाई की जाए। उसके एक लड़की है दो ढाई साल की।
पहले कभी लड़के ने घर पे बातचीत की कोई तंग परेशान को लेकर?
हाँ जी, उसका यहाँ से स्टाफ में कंप्लेंट भी हुई थी। यहाँ एक उसको बंदा टॉर्चर कर रहा था अंदर से, उनके अंदर कंप्लेंट भी हुई थी। उसी वजह से पर लड़के पर दबाव था, इसलिए उसने कुछ।
क्या मांग क्या करते हो पुलिस से अब आप?
पुलिस से मांग है जी सख्त से सख्त कार्रवाई की जाए, मेरे को इंसाफ मिले चाहे। एक उसके छोटी बच्ची है दो ढाई साल की, उसको इंसाफ मिलना चाहिए।
ਏਅਰ ਫੋਰਸ ਦਾ ਨਾਇਕ ਸੀਗਾ ਆਪਣਾ ਸੋਨੂ ਯਾਦਵ, ਉਹਦੀ ਪੋਸਟਿੰਗ ਸੀ ਇੱਥੇ ਪੀਸੀਆਣਾ ਹੈਗਾ, ਇੱਥੇ ਮਿਲਟਰੀ ਸਟੇ ਏਅਰ ਫੋਰਸ station ਪੀਸੀਆਣਾ, ਉੱਥੇ ਸੀ। ਤੇ ਉਸਨੇ ਆਪਣੇ ਵੀ ਇੱਕ ਵੀਡੀਓ ਸਾਨੂੰ ਉਹਦੇ ਫਾਦਰ ਨੇ ਵੀਡੀਓ ਦਿੱਤੀ ਹੈ, ਜਿਹਦੇ ਵਿੱਚ ਉਹ ਕੁਝ ਬੰਦਿਆਂ ਦਾ ਨਾਮ ਲੈ ਰਿਹਾ ਆਫੀਸਰ ਦਾ, ਦੋ ਇੱਕ ਐਸਸੀ ਸਾਹਿਬ ਨੇ, ਦੋ ਅਸਿਸਟੈਂਟ ਇੰਜੀਨੀਅਰ ਨੇ ਤੇ ਦੋ ਹੌਲਦਾਰ ਨੇ, ਉਹਨਾਂ ਦਾ ਨਾਮ ਲੈ ਰਿਹਾ। ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰ ਲਿਆ ਉਹਦੇ ਉਹਦੇ ਬਿਆਨਾਂ ਤੇ, ਉਹਦੇ ਫਾਦਰ ਦੇ ਬਿਆਨਾਂ ਤੇ, ਤੇ ਹੁਣ ਅੱਗੇ ਤਫਤੀਸ਼ ਜਾਰੀ ਹੈ ਉਸ
ਕਿੰਨੇ ਬੰਦੇ ਅਰੈਸਟ ਕੀਤੇ ਗਏ ਜੀ?
ਨਹੀਂ, ਹਜੇ ਅਰੈਸਟ ਨਹੀਂ ਕੀਤੇ ਹਜੇ, ਮਤਲਬ ਸਾਡੇ ਕੋਲ ਕੰਪ- ਉਹ ਆਈ ਹੈ, ਅੱਜ ਹੀ ਅਸੀਂ ਐਫ ਦਿੱਤੀ ਹੈ ਤੇ ਅਸੀਂ ਉਹਦੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਪਰੇਸ਼ਾਨ ਕਰਦੇ ਸੀ ਉਹਨੂੰ ਜੀ?
ਉਹਦੇ ਦੱਸਣ ਮੁਤਾਬਕ ਕੋਈ ਉਹਨਾਂ ਦਾ ਕੋਈ ਘਰੇਲੂ ਮੈਟਰ ਸੀਗਾ ਉੱਥੇ, ਕੋਈ ਕੁਆਟਰ ਦਾ ਖਾਲੀ ਕੋਈ ਕਰਨ ਵਗੈਰਾ ਦਾ ਵੀ ਸੀਗਾ। ਤੇ ਹੁਣ ਹਜੇ ਦਰਅਸਲ ਅਸੀਂ ਹੁਣ ਆਰਮੀ ਉਸ ਤੋਂ ਕੰਸਰਨ ਤੋਂ ਪਰਮਿਸ਼ਨ ਲੈ ਕੇ ਮੈਂ ਆਇਆ ਇਸੇ ਇਸੇ ਲਈ ਇੱਥੇ ਮੈਂ ਜਾ ਰਿਹਾ, ਉੱਥੇ ਸਟੇਸ਼ਨ ਪੀਸੀਆਣਾ ਜਾ ਰਿਹਾ, ਆਰਮੀ ਆਫਿਸ ਤੋਂ ਪਰਮਿਸ਼ਨ ਲੈ ਕੇ, ਜਿਹੜੇ ਹਾਈ ਅਥਾਰਟੀਜ਼ ਹੁੰਦੇ ਏਓਸੀ ਨੇ ਇਹਨਾਂ ਦੇ, ਏਅਰ ਆਫੀਸਰ ਕਮਾਂਡਿੰਗ, ਉਹਨਾਂ ਤੋਂ ਪਰਮਿਸ਼ਨ ਲੈ ਕੇ ਫਿਰ ਉਹਨਾਂ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਸਰ? ਇਹ ਕਿੰਨੇ ਕੁ ਬੰਦੇ ਇਹਦੇ ਵਿੱਚ ਇਨਵੋਲਵ ਨੇ?
ਦੇਖੋ ਜੀ, ਮੁ- ਅਹ ਪੰਜ ਪੰਜ ਪੰਜਾਂ ਦਾ ਨਾਮ ਲੈ ਰਿਹਾ ਉਹ, ਪੰਜ ਪੰਜ ਬੰਦੇ ਦਾ ਨਾਮ ਲੈ ਰਿਹਾ। ਇੱਕ ਐਸਸੀ ਨੇ ਸੀਡਬਲਯੂਈ, ਇੱਕ ਦੋ ਉਹਨਾਂ ਦੇ ਅਸਿਸਟੈਂਟ ਨੇ ਤੇ ਦੋ ਹੌਲਦਾਰ ਨੇ ਉੱਥੇ ਉਹਦੇ ਜਿਹੜੇ ਕੁਲੀਗ ਸੀਗੇ। ਅਹ ਤਿੰਨ ਤਾਂ ਸਿਵਲ ਦੇ ਹੋ ਗਏ, ਐਮਈਐਸ ਦੇ ਨੇ ਬੇਸਿਕਲੀ ਬੰਦੇ, ਐਮਈਐਸ ਜਿਹੜੇ ਹੁੰਦਾ ਇਹ ਉਹ- ਉਹਦੇ ਨੇ।
ਮ੍ਰਿਤਕ ਦੇ ਪਿਤਾ ਜੀ ਵੀ ਆਏ ਸੀਗੇ?
ਹਾਂਜੀ ਹਾਂ, ਉਹ ਆਏ ਸੀਗੇ ਕੱਲ ਤੇ ਉਹ ਫਿਰ ਆਪਣੀ ਡੈੱਡ ਬੋਡੀ ਅਸੀਂ ਉਹਨਾਂ ਨੂੰ ਹੈਂਡਓਵਰ ਕਰਤੀ ਹੈ ਪੋਸਟਮਾਰਟਮ ਕਰਾ ਕੇ, ਤੇ ਬਾਕੀ ਹੁਣ ਅਗਲੀ ਕਾਰਵਾਈ ਅਸੀਂ ਕਰਦੇ ਹਾਂ ਜਿਵੇਂ ਵੀ ਕਰਦੇ ਹਾਂ।